ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਰਨਤਾਰਨ ਸਾਹਿਬ ਜ਼ਿਲ੍ਹਾ ਪਿੰਡ ਫੇਲੋਕੇ ਪਹੁੰਚੇ ਹਾਂ, ਜਿੱਥੇ ਦੇ ਗੁਰਪ੍ਰੀਤ ਕੌਰ, ਸੁਪੁੱਤਰੀ ਡਾਕਟਰ ਮਨਮੋਹਨ ਸਿੰਘ। ਸਾਰਿਆਂ ਨੂੰ ਪਤਾ ਲੱਗਿਆ ਹੋਣਾ ਸੋਸ਼ਲ ਮੀਡੀਆ ਦੇ ਰਾਹੀਂ ਕਿ ਪਿਛਲੇ ਦਿਨੀਂ ਗੁਰਪ੍ਰੀਤ ਕੌਰ ਹੋਣਾਂ ਨੇ ਇੱਕ ਇਮਤਿਹਾਨ ਦੇਣਾ ਸੀ, ਜਿਹਦੇ ਵਿੱਚ ਉਹ ਜੱਜ ਦੀ ਸਟੱਡੀ ਕਰ ਰਹੇ ਸੀ।
ਹਾਂਜੀ।
ਹਾਂ, ਉੱਥੇ ਕੀ ਹੁੰਦਾ ਹੈ ਜੀ, ਕੋਈ ਗਾਈਡਲਾਈਨ ਨਹੀਂ, ਕੋਈ ਕੁਛ ਨਹੀਂ, ਰੋਕ ਦਿੱਤਾ ਜਾਂਦਾ ਕਿ ਤੁਸੀਂ ਕੜਾ ਪਾਇਆ ਹੋਇਆ, ਤੁਸੀਂ ਕਿਰਪਾਨ ਪਾਈ ਹੋਈ ਹੈ। ਨਾ ਤਾਂ ਅਸੀਂ ਕੜੇ ਨਾਲ ਬੰਦਾ ਮਾਰ ਦਿੱਤਾ ਹੈ ਤੇ ਨਾ ਅਸੀਂ ਮਾਰਨ ਚੱਲੇ ਸੀ, ਨਾ ਕਿਰਪਾਨ ਮਾਰਨ ਚੱਲੇ ਸੀਗੇ। ਇਹ ਸਾਨੂੰ ਕਾਨੂੰਨ ਦੇ ਵਿੱਚ ਜਿਹੜੀ ਗੁਰੂ ਸਾਹਿਬ ਨੇ ਪੰਜ ਕਕਾਰ ਸਿੱਖ ਨੂੰ ਦਿੱਤੇ ਨੇ, ਉਹਨਾਂ ਪੰਜਾਂ ਕਕਾਰਾਂ ਦਾ ਸਤਿਕਾਰ ਕਰਦਿਆਂ ਭਾਰਤੀ ਸੰਵਿਧਾਨ ਨੇ ਵੀ ਸਿੱਖ ਨੂੰ ਆਗਿਆ ਦਿੱਤੀ ਹੋਈ ਹੈ, ਰਾਈਟਸ ਦਿੱਤੇ ਹੋਏ ਨੇ ਕਿ ਤੁਸੀਂ ਕਿਰਪਾਨ ਪਾ ਕੇ ਕਿਤੇ ਵੀ ਜਾ ਸਕਦੇ ਹੋ। ਔਰ ਇਸ ਕਿਰਪਾਨ ਨੂੰ ਜੇ ਕਿਤੇ ਬਾਹਰ ਦੇਸ਼ਾਂ 'ਚ, ਵਿਦੇਸ਼ਾਂ 'ਚ ਕਿਸੇ ਨੇ ਰੋਕਿਆ ਤੇ ਭਾਰਤੀ ਸਰਕਾਰ ਦਾ ਉੱਥੇ ਫਰਜ਼ ਬਣਦਾ ਸੀ, ਔਰ ਇਹ ਕਿਤੇ ਨਾ ਕਿਤੇ ਕਰਦੇ ਵੀ ਰਹੇ ਆ, ਵੀ ਇਹ ਜਿਹੜੀ ਸਾਡੇ ਸਿੱਖ ਕੌਮ ਹੈ, ਪੰਥ ਹੈ, ਇਹਨਾਂ ਦੀ ਕਿਰਪਾਨ, ਕੜਾ, ਦਸਤਾਰ, ਪੰਜ ਕਕਾਰਾਂ ਤੇ ਕਿਸੇ ਕਿਸਮ ਦਾ ਕਿੰਤੂ ਨਾ ਕੀਤਾ ਜਾਏ। ਔਰ America, Canada, England, New Zealand, Australia, ਜਿਹਨੂੰ ਤੁਸੀਂ ਫਾਈਵ ਆਈਜ਼ ਵਰਲਡ ਵੀ ਕਹਿੰਦੇ ਹੋ ਜਾਂ ਹੋਰ ਦੇਸ਼ ਵੀ ਨੇ, ਉਹਨਾਂ ਵਿੱਚ ਵੀ ਸਾਨੂੰ ਕਿਰਪਾਨ ਪਾ ਕੇ ਜਾਣ ਦੀ ਆਗਿਆ ਹੈ। ਇੱਥੋਂ ਤੱਕ ਕਿ ਕਿਰਪਾਨ ਤੇ ਕੜਾ, ਮੈਂ ਵੀ ਵਿਦੇਸ਼ਾਂ 'ਚ ਜਾਂਦਾ ਹਾਂ, ਵਾਈਟ ਹਾਊਸ, ਏਅਰਪੋਰਟ, ਹਵਾਈ ਅੱਡੇ, ਅਦਾਲਤਾਂ, ਸੁਪਰੀਮ ਕੋਰਟ, ਮੈਨੂੰ ਸਾਰੇ ਜਾਣ ਦਾ ਮੌਕਾ ਮਿਲਿਆ। ਮੈਨੂੰ ਨਹੀਂ ਕਦੀ ਕਿਸੇ ਨੇ ਕਿਹਾ ਵੀ ਤੁਸੀਂ ਆਪਣੀ ਆ ਕਿਰਪਾਨ ਦਿਖਾਓ ਜਾਂ ਤੁਸੀਂ ਆ ਕੜਾ ਲਾਹ ਕੇ ਜਾਓ, ਮਤਲਬ ਕੋਈ ਨਹੀਂ ਜੀ। ਜੇ ਬਾਹਰੀ ਦੇਸ਼ ਸਾਡੇ ਕਕਾਰਾਂ ਦੀ ਕਦਰ ਨੂੰ ਸਮਝ ਕੇ ਇਹ ਕਹਿੰਦੇ ਨੇ ਕਿ ਸਿੱਖ ਸਿਰ ਤਾਂ ਦੇ ਸਕਦਾ ਹੈ, ਪਰ ਉਹ ਆਪਣੇ ਕਕਾਰ ਨਹੀਂ ਛੱਡ ਸਕਦਾ। ਇਹ ਗੁਰੂ ਦੇ ਦਿੱਤੇ ਹੋਏ ਚਿੰਨ੍ਹ ਨੇ ਔਰ ਇਹ ਮਨੁੱਖੀ ਅਧਿਕਾਰਾਂ ਲਈ, ਰਾਖੀ ਲਈ, ਡਿਫੈਂਸ ਲਈ ਦਿੱਤੇ ਹੋਏ ਨੇ, ਨਾ ਕਿ ਕਿਸੇ ਮਾਰਨ ਨੂੰ ਦਿੱਤੇ ਹੋਏ ਆ। ਜਿਹਦੀ ਗੱਲ ਕਾਨੂੰਨ ਦੇ ਵਿੱਚ ਸਾਨੂੰ ਰਾਈਟ ਮਿਲੇ ਨੇ, ਸਾਡੇ ਗੁਰੂ ਨੇ ਸਾਨੂੰ ਦਾਤ ਦਿੱਤੀ ਹੈ, ਸਾਨੂੰ ਜਾਨ ਤੋਂ ਪਿਆਰੀ ਹੈ, ਤੇ ਫਿਰ ਉਹ ਕਿਹੜੇ ਕਾਨੂੰਨ ਤਹਿਤ ਰਾਜਸਥਾਨ ਗਈ ਇਸ ਬੱਚੀ ਨੂੰ ਉਸ ਵਕਤ ਦੇ ਜਿਹੜਾ ਨਿਜ਼ਾਮ ਸੀ, ਪ੍ਰਬੰਧਕੀ ਢਾਂਚਾ ਸੀ, ਕਿਸ ਆਧਾਰ ਤੇ ਗੁਰਪ੍ਰੀਤ ਨੂੰ ਕਹਿ ਦਿੱਤਾ ਕਿ ਤੂੰ ਪੇਪਰ ਨਹੀਂ ਦੇ ਸਕਦੀ, ਤੂੰ ਅੰਦਰ ਨਹੀਂ ਜਾ ਸਕਦੀ, ਕਿਰਪਾਨ ਪਾਈ ਹੈ, ਕੜਾ ਪਾਇਆ? ਇਹ ਕਿਹੜਾ ਕਾਨੂੰਨ ਸੀ ਤੇ ਕਿੱਥੇ ਗਾਈਡਲਾਈਨ ਦਿੱਤੀ ਸੀ ਇਹਦੇ ਪੇਪਰ 'ਚ ਵੀ ਆਹ ਚੀਜ਼ਾਂ ਸ਼ਰਤਾਂ ਪੂਰੀਆਂ ਕਰਕੇ ਆਇਓ? ਏਅਰਪੋਰਟ ਤੇ ਜਾਂਦੇ ਹੋ, ਗਾਈਡਲਾਈਨ ਦਿੱਤੀ ਹੋਈ ਹੈ, ਹਾਈ ਕੋਰਟ ਜਾਣਾ, ਗਾਈਡਲਾਈਨ ਦਿੱਤੀ, ਇੱਥੇ ਨਹੀਂ ਦਿੱਤੀ ਹੋਈ। ਪਰ ਜਿਹੜੀ ਗਾਈਡਲਾਈਨ ਸੀ ਉਹ ਸੀ ਕਿ ਕਿਰਪਾਨ